ਨਵੇਂ ਸਾਲ ਦਾ ਆਗਾਜ਼ ਹੋ ਚੁੱਕਾ ਹੈ ਤੇ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਹੈ ਤੇ ਇੱਥੇ ਸ਼ੁਭਚਿੰਤਕਾਂ ਦੀ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਨਵੇਂ ਸਾਲ ਦੇ ਸੁਨੇਹੇ ਭੇਜਣ ਦਾ ਦੌਰ ਜਾਰੀ ਹੈ। ਪਰ ਜੇਕਰ ਤੁਹਾਡੇ ਵੀ ਫੋਨ ਦੇ ਉੱਤੇ ਨਵੇਂ ਸਾਲ ਦੀ ਕੋਈ ਤਸਵੀਰ ਆਉਂਦੀ ਹੈ ਜਾਂ ਫਿਰ ਨਵੇਂ ਸਾਲ ਦਾ ਕੋਈ ਮੈਸੇਜ ਆਉਂਦਾ ਹੈ, ਤਾਂ ਉਸ ਤੋਂ ਪਹਿਲਾਂ Reply ਕਰਨ ਤੋਂ ਪਹਿਲਾਂ ਸਾਵਧਾਨ। ਜੀ ਹਾਂ, ਬਿਲਕੁਲ, ਤਾਂ ਬੜਾ ਸੋਚ ਸਮਝ ਕੇ Reply ਕਰਿਓ, ਕਿਉਂਕਿ ਇਹ Reply ਕਰਨਾ ਤੁਹਾਨੂੰ ਭਾਰੀ ਵੀ ਪੈ ਸਕਦਾ ਹੈ। ਦਰਅਸਲ ਹੁਣ ਪੰਜਾਬ ਪੁਲਿਸ ਦੇ ਸਾਈਬਰ ਸੈੱਲ ਦੇ ਵੱਲੋਂ ਇੱਕ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਵੀਡੀਓ ਦੇ ਰਾਹੀਂ ਪੰਜਾਬ ਪੁਲਿਸ ਦੇ ਸਾਈਬਰ ਸੈੱਲ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੇਕਰ ਤੁਸੀਂ ਵੀ ਕਿਸੇ ਅਨਨੋਨ ਨੰਬਰ ਤੋਂ ਆ ਰਹੇ ਨਵੇਂ ਸਾਲ ਦੇ ਮੈਸੇਜ ਦੀ ਫੋਟੋ ਜਾਂ ਫਿਰ ਲਿੰਕ ਨੂੰ ਕਲਿੱਕ ਕਰਦੇ ਹੋ, ਤਾਂ ਤੁਸੀਂ ਵੀ ਇੱਕ ਮੁਸੀਬਤ 'ਚ ਫਸ ਸਕਦੇ ਹੋ। ਦਰਅਸਲ ਇਹ ਕੋਈ ਆਮ ਮੈਸੇਜ ਨਹੀਂ ਹੈ, ਬਲਕਿ ਇਸ ਲਿੰਕ ਦੇ ਵਿੱਚ ਇੱਕ ਅਜਿਹਾ ਕੋਡਿੰਗ ਕੀਤੀ ਹੋਈ ਹੈ, ਜੇਕਰ ਤੁਸੀਂ ਇਸ ਮੈਸੇਜ ਦੇ ਲਿੰਕ ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਡਾ ਪਰਸਨਲ ਡਾਟਾ ਤੱਕ ਚੋਰੀ ਹੋ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡਾ ਫੋਨ ਹੈਕ ਕਰਕੇ ਤੁਹਾਡੇ ਖਾਤੇ ਵੀ ਖਾਲੀ ਹੋ ਸਕਦੇ ਨੇ। ਤਾਂ ਪੰਜਾਬ ਪੁਲਿਸ ਦੇ ਸਾਈਬਰ ਸੈੱਲ ਦੇ ਵੱਲੋਂ ਅਲਰਟ ਜਿਹੜਾ ਉਹ ਭੇਜਿਆ ਗਿਆ ਹੈ, ਤਾਂ ਵੀਡੀਓ ਜਾਰੀ ਕਰਕੇ ਵੀ ਸੁਨੇਹਾ ਜਿਹੜਾ ਹੈ ਸਾਰਿਆਂ ਨੂੰ ਦਿੱਤਾ ਗਿਆ ਹੈ ਕਿ ਜੇਕਰ ਤੁਹਾਡੇ ਵੀ ਫੋਨ ਦੇ ਉੱਤੇ ਨਵੇਂ ਸਾਲ ਦੇ WhatsApp ਦੇ ਉੱਤੇ ਮੈਸੇਜ ਜਾਂ ਫਿਰ ਤਸਵੀਰਾਂ ਆਉਂਦੀਆਂ ਨੇ, ਤਾਂ ਬੜਾ ਸੋਚ ਸਮਝ ਕੇ ਉਸ ਦਾ ਜਵਾਬ ਦਿੱਤਾ ਜਾਵੇ। ਜੇਕਰ ਕੋਈ ਵੀ ਅਨਨੋਨ ਨੰਬਰ ਦੇ ਉੱਤੋਂ ਤੁਹਾਨੂੰ ਮੈਸੇਜ ਕਰਦਾ ਹੈ ਜਾਂ ਤੁਹਾਨੂੰ ਨਵੇਂ ਸਾਲ ਦੀ ਕੋਈ ਤਸਵੀਰ ਭੇਜਦਾ ਹੈ, ਤਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਉਸ ਦਾ Reply ਕਰੋ। ਜੇਕਰ ਲੱਗਦਾ ਹੈ ਕਿ ਤਸਵੀਰ ਡਾਊਨਲੋਡ ਨਹੀਂ ਕਰਨੀ ਚਾਹੀਦੀ ਤਾਂ ਨਾ ਕੀਤੀ ਜਾਵੇ। ਬੇਫਜ਼ੂਲ ਦੇ ਵਿੱਚ ਆ ਰਹੇ ਮੈਸੇਜ ਜਾਂ ਫਿਰ ਬੇਫਜ਼ੂਲ ਦੇ ਵਿੱਚ ਆ ਰਹੀਆਂ ਤਸਵੀਰਾਂ ਨੂੰ ਡਾਊਨਲੋਡ ਕਰਨ ਤੋਂ ਗੁਰੇਜ਼ ਕਰੋ, ਨਹੀਂ ਤਾਂ ਇਹ ਤੁਹਾਡਾ ਬੈਂਕ ਖਾਤਾ ਖਾਲੀ ਕਰਾ ਸਕਦਾ ਹੈ, ਨਾਲ ਦੀ ਨਾਲ ਤੁਹਾਡੀ ਨਿੱਜੀ ਜਾਣਕਾਰੀ ਵੀ ਜਿਹੜਾ ਉਹ ਉਡਾ ਸਕਦਾ ਹੈ। ਤਾਂ ਪੁਲਿਸ ਦਾ ਮੰਨਣਾ ਹੈ ਕਿ ਜੇਕਰ ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰਦੇ ਹੋ ਤਾਂ ਤੁਹਾਡਾ ਫੋਨ ਵੀ ਹੈਕ ਹੋ ਸਕਦਾ ਹੈ। ਇਸ ਤੋਂ ਇਲਾਵਾ ਤੁਹਾਡੀ ਨਿੱਜੀ ਜਾਣਕਾਰੀ, ਤੁਹਾਡਾ ਪਰਸਨਲ ਡਾਟਾ ਤੱਕ ਚੋਰੀ ਜਿਹੜਾ ਉਹ ਕੀਤਾ ਜਾ ਸਕਦਾ ਹੈ। ਤਾਂ ਹੁਣ ਇਸ ਨੂੰ ਲੈ ਕੇ ਵੀ ਕਾਫੀ ਕਸ਼ਮਕਸ਼ ਲੋਕਾਂ ਦੇ ਵਿੱਚ ਪਈ ਹੋਈ ਹੈ, ਕਿਉਂਕਿ ਜਿਵੇਂ ਰਾਤ ਦੇ 12 ਵੱਜਦੇ ਨੇ, ਨਵਾਂ ਸਾਲ ਚੜ੍ਹਦਾ ਹੈ, ਤਾਂ ਲਗਾਤਾਰ ਫੋਨ ਦੇ ਉੱਤੇ ਸਿਲਸਿਲੇਵਾਰ ਮੈਸੇਜਾਂ ਦੀ ਝੜੀ ਲੱਗ ਜਾਂਦੀ ਹੈ। ਸ਼ੁਭਚਿੰਤਕ, ਪ੍ਰਸ਼ੰਸਕ ਜਾਂ ਫਿਰ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰ, ਦੋਸਤ ਲਗਾਤਾਰ ਇੱਕ ਦੂਸਰੇ ਨੂੰ ਨਵੇਂ ਸਾਲ ਦੀਆਂ ਵਧਾਈਆਂ, ਨਵੇਂ ਸਾਲ ਦੀਆਂ ਵਿਸ਼ੇਸ਼ ਜਿਹੜਾ ਨੇ ਭੇਜਦੇ ਨੇ ਤੇ Reply ਵੀ ਜਿਹੜਾ ਹੈ ਸਾਰੇ ਕਰਦੇ ਨੇ। ਤੇ ਇਸ ਸਭ ਦੇ ਦਰਮਿਆਨ ਤੇ ਜੇਕਰ ਹੁਣ ਤੁਹਾਡੇ ਵੀ ਫੋਨ ਦੇ ਉੱਤੇ ਨਵੇਂ ਸਾਲ ਦਾ ਕੋਈ ਮੈਸੇਜ ਆ ਰਿਹਾ ਹੈ, ਕੋਈ ਤਸਵੀਰ ਆ ਰਹੀ ਹੈ, ਤਾਂ ਸੋਚ ਸਮਝ ਕੇ ਉਸ ਨੂੰ ਡਾਊਨਲੋਡ ਕਰ ਰਹੇ ਹੋ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਪੁਲਿਸ ਕਮਿਸ਼ਨ ਲੁਧਿਆਣਾ ਵੱਲੋਂ ਆਪ ਸਭ ਨੂੰ ਅਪੀਲ ਹੈ ਕਿ ਨਵੇਂ ਸਾਲ ਉੱਪਰ ਤੁਹਾਡੇ ਫੋਨ ਉੱਤੇ ਆਉਣ ਵਾਲੇ ਵੱਖ-ਵੱਖ ਮੈਸੇਜ, ਜਿਨ੍ਹਾਂ ਵਿੱਚ APK file, ਤਸਵੀਰਾਂ ਜਾਂ ਕੁਝ ਅਣਜਾਣ ਲਿੰਕ ਹੋ ਸਕਦੇ ਹਨ, ਕਾਹਲੀ ਵਿੱਚ ਇਹਨਾਂ ਮੈਸੇਜਸ ਤੇ ਕਲਿੱਕ ਨਾ ਕਰੋ। ਇਹਨਾਂ ਰਾਹੀਂ ਤੁਹਾਡਾ ਨਿੱਜੀ ਡਾਟਾ ਲੀਕ ਹੋ ਸਕਦਾ ਹੈ, ਤੁਹਾਡਾ ਫੋਨ ਵੀ ਹੈਕ ਹੋ ਸਕਦਾ ਹੈ। ਆਓ ਸਾਈਬਰ ਸੁਰੱਖਿਅਤ ਬਣ ਕੇ, ਸਾਈਬਰ ਜਾਗਰੂਕ ਬਣ ਕੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਪੁਲਿਸ।